भाई, ये किस चीज़ का बना हुआ है?
पीतल।
पित्तल का ही?
हाँ, पीतल।
ਠੀਕ ਹੈ ਜੀ। ਜੇ ਵਾਲੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਆਪਾਂ ਪਹੁੰਚੇ ਹੋਏ ਹਾਂ ਲੁਧਿਆਣੇ ਦੇ ਐਗਜੀਬਿਸ਼ਨ ਵਿੱਚ। ਜਿਵੇਂ ਤੁਸੀਂ ਪਿਛਲੇ ਦੋ ਪਾਰਟ ਦੇਖੇ ਨੇ, ਹੁਣ ਆਪਾਂ ਇਸ ਸਮੇਂ ਖੜ੍ਹੇ ਹਾਂ ਹਾਲ ਨੰਬਰ 3 ਦੇ ਅੱਗੇ। ਪਿਛਲੀ ਵੀਡੀਓ ਦੇ ਵਿੱਚ ਆਪਾਂ ਹਾਲ ਨੰਬਰ 2 ਦਿਖਾਇਆ ਸੀਗਾ, ਹੁਣ ਆਪਾਂ ਹਾਲ ਨੰਬਰ 3 ਦੇਖਾਂਗੇ ਤੇ ਕਾਫੀ ਖੂਬਸੂਰਤ ਖੂਬਸੂਰਤ ਚੀਜ਼ਾਂ ਇਹਦੇ ਵਿੱਚ ਨੇ। ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ, ਦੇਖਦੇ ਹਾਂ ਹਾਲ ਨੰਬਰ 3 ਜਾ ਕੇ। ਇਹ ਹੈ ਹਾਲ ਨੰਬਰ 3। ਜਿਵੇਂ ਆਪਾਂ ਪਿਛਲੇ ਦੋ ਪਾਰਟ ਤੁਹਾਨੂੰ ਵੀਡੀਓ ਦੇ ਦਿਖਾਏ ਨੇ, ਇਸ ਤਰ੍ਹਾਂ ਹਾਲ ਬਣਾਏ ਹੋਏ ਨੇ ਤੇ ਉਹ ਦੋ ਹਾਲ ਇੱਧਰਲੇ ਵਾਲੇ ਪਾਸੇ ਨੇ, ਪਹਿਲਾ ਤੇ ਦੂਜਾ। ਹੁਣ ਆਪਾਂ ਤੀਸਰੇ ਦੇ ਅੰਦਰ ਚੱਲਦੇ ਹਾਂ, ਇਹ ਦੇਖਦੇ ਹਾਂ। ਹਾਲ ਨੰਬਰ 3 ਕਾਫੀ ਵੱਡਾ, ਇਹ ਵੀ ਜਿਵੇਂ ਪਹਿਲੇ ਦੋ ਆਪਾਂ ਹਾਲ ਦੇਖੇ ਨੇ ਉਸੇ ਤਰ੍ਹਾਂ ਕਾਫੀ ਵੱਡਾ, ਬਹੁਤ ਸਾਰੀਆਂ ਇਹ 'ਚ ਸਟਾਲਸ ਜਿਹੜੀਆਂ ਲੱਗੀਆਂ ਹੋਈਆਂ ਨੇ। ਇੱਥੇ ਹੈਗੀਆਂ ਨੇ ਟੈਂਕੀਆਂ, ਇਹ ਸਟੀਲ ਦੀਆਂ ਟੈਂਕੀਆਂ ਨੇ। ਕੁਛ ਕੁ ਤਾਂ ਇਹ ਫਿਲਟਰ ਨੇ ਉਧਰ, ਜਿਵੇਂ ਸਾਹਮਣੇ ਫਿਲਟਰ ਹੈ, ਤੇ ਇੱਕ ਤੁਹਾਨੂੰ ਟੈਂਕੀ ਦਿਖਾਉਂਦੇ ਆਪਾਂ। ਇਹਦੇ 'ਚ ਪਾਣੀ ਬਿਲਕੁਲ ਵੀ ਗਰਮ ਨਹੀਂ ਹੁੰਦਾ। ਆਹ ਕਾਫੀ ਵੱਡੀ ਇਹਦੀ ਚੌੜੀ ਲੇਅਰ ਹੈ ਤੇ ਇਹਦੇ 'ਚ ਪਾਣੀ ਹੈ ਜਿਹੜਾ ਉਹ ਬਿਲਕੁਲ ਠੰਡਾ ਰਹਿੰਦਾ, ਗਰਮ ਨਹੀਂ ਹੁੰਦਾ। ਆਹ ਫਿਲਟਰ ਵਾਲਾ ਜੀ ਸਾਰਾ ਸਿਸਟਮ, ਆਹ ਪਾਣੀ ਪਿਉਰੀਫਾਈ ਵਾਲਾ, ਇਹ ਫਿਲਟਰ ਵਾਲਾ ਸਿਸਟਮ ਆ। ਬਾਕੀ ਅੱਗੇ ਚੱਲਦੇ ਹਾਂ ਤੇ ਇੱਧਰ ਸਾਰਾ ਆ ਗਿਆ ਡੈਕੋਰੇਸ਼ਨ ਵਾਲਾ, ਤੇ ਇੱਥੇ ਟਾਈਮ ਪੀਸ ਦਿਖਾਉਂਦੇ ਆ ਤੁਹਾਨੂੰ, ਬਹੁਤ ਤਰੀਕੇ ਤਰੀਕੇ ਦੇ ਨੇ। ਆਹ ਦੇਖੋ, ਆਹ ਸਾਰੇ ਟਾਈਮ ਪੀਸ ਨੇ, ਵਿਚਾਲੇ ਸੂਈਆਂ ਨੇ, ਇਸ ਤਰ੍ਹਾਂ ਦਾ ਡਿਜ਼ਾਈਨ ਹੈ ਉਹਨਾਂ ਦਾ ਟਾਈਮ ਪੀਸਾਂ ਦਾ। ਇਹ ਸਟਾਲ ਵੀ ਐਗਜੀਬਿਸ਼ਨ 'ਚੋਂ ਕਾਫੀ ਅਲੱਗ ਹੈ ਤੇ ਬਹੁਤ ਸੋਹਣੀਆਂ ਚੀਜ਼ਾਂ ਨੇ ਇਹਦੇ 'ਚ। ਆਹ ਸਾਰਾ ਕੰਧਾਂ 'ਤੇ ਲਾਉਣ ਵਾਲੀਆਂ ਜਿਵੇਂ ਪੇਂਟਿੰਗਾਂ ਹੁੰਦੀਆਂ ਨੇ ਨਾ, ਉਸ ਤਰ੍ਹਾਂ। ਬਾਕੀ ਆਹ ਵੀ ਸਾਰੇ ਉੱਪਰ ਟਾਈਮ ਪੀਸ ਨੇ, ਵੱਡੀਆਂ ਵੱਡੀਆਂ ਘੜੀਆਂ। ਇਹ ਸਾਰੇ ਹੈਂਡਮੇਡ ਨੇ, ਅਲੱਗ-ਅਲੱਗ ਚੀਜ਼ਾਂ ਤੋਂ ਇਹ ਤਿਆਰ ਕੀਤੇ ਗਏ ਨੇ ਹੈਂਡਮੇਡ। ਤੇ ਆਹ ਸ਼ੀਸ਼ਾ ਆ ਗਿਆ। ਅੰਦਰ ਵੀ ਕਾਫੀ ਕੁਛ ਆ, ਬਹੁਤ ਵੱਡੀ ਸਟਾਲ ਆ ਇਹ, ਅੰਦਰ ਜਾ ਕੇ ਆਪਾਂ ਦੇਖਦੇ ਹਾਂ। ਇਹਦੇ ਸਟਾਲ ਦੇ ਆਪਾਂ ਅੰਦਰ ਆ ਗਏ ਤੇ ਇੱਥੇ ਪੁੱਛਿਆ, ਕਹਿੰਦੇ ਵੀ ਇਹ ਸਾਰਾ ਹੈਂਡਮੇਡ ਆ ਜਿਹੜਾ ਸਾਰਾ ਸਮਾਨ ਬਣਿਆ ਹੋਇਆ। ਬਾਕੀ ਆਹ ਦੇਖੋ, ਸਾਰੀਆਂ ਘੜੀਆਂ, ਟਾਈਮ ਪੀਸ ਨੇ ਵੱਡੇ ਵੱਡੇ।
ਤੇ ਅੱਗੇ ਵਾਲੇ ਪਾਸੇ ਨੂੰ ਚੱਲਦੇ ਹਾਂ। ਇੱਧਰ ਇਹ ਸਾਰਾ ਆ ਗਿਆ ਕੱਪੜੇ ਵਾਲਾ। ਹੁਣ ਆਪਾਂ ਆਏ ਹਾਂ ਦੂਸਰੀ ਸਟਾਲ ਤੇ, ਤੇ ਇੱਥੇ ਹੈਂਡਮੇਡ ਪੇਂਟਿੰਗਸ ਨੇ। ਆ ਜਿਵੇਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ, ਇਹ ਸਾਰੀਆਂ ਹੱਥੀਂ ਬਣਾਈਆਂ ਹੋਈਆਂ ਨੇ ਬਾਈ ਉਹਨਾਂ ਨੇ। ਇੱਧਰ ਵੀ ਕਾਫੀ ਪੇਂਟਿੰਗਸ ਨੇ। ਆ ਵੀ ਇੱਧਰ ਸਾਰੀਆਂ ਪੇਂਟਿੰਗਸ ਨੇ, ਹਲੇ ਆਪਦੀ ਸਟਾਲ ਸੈੱਟ ਕਰ ਰਹੇ ਨੇ, ਨਹੀਂ ਇਹ ਵੀ ਆਪਾਂ ਦੇਖ ਲੈਣੀ ਸੀ। ਆਹ ਦੇਖੋ ਜਿਵੇਂ ਆਹ ਸਾਰਾ ਇਹ ਵੀ ਹੱਥੀਂ ਬਣਾਇਆ ਹੋਇਆ, ਹੱਥੀਂ ਬਣਾਇਆ ਹੋਇਆ। ਆਹ ਆ ਗਈ ਵਿਸ਼ਾਲ ਇੰਟੀਰੀਅਰ ਗੈਲਰੀ, ਤੇ ਇਹਨਾਂ ਦੇ ਵੀ ਸਾਰਾ ਇੰਟੀਰੀਅਰ ਵਾਲਾ ਸਮਾਨ ਆ। ਆਹ ਕੰਧਾਂ ਤੇ ਲਾਉਣ ਨੂੰ ਘਰਾਂ ਦੇ ਵਿੱਚ ਤਸਵੀਰਾਂ ਬਣਾਈਆਂ ਗਈਆਂ ਨੇ।
बनाना कैसे? पीछे से बना हुआ हैंग करना पड़ता है।
ਇੱਧਰ ਵੀ ਆਹ ਸਾਰੀਆਂ ਜਿਹੜੀਆਂ ਪੇਂਟਿੰਗਸ ਨੇ ਇਹ ਵੀ ਹੈਂਡਮੇਡ ਨੇ। ਤੇ ਅੱਗੇ ਚੱਲਦੇ ਹਾਂ, ਅੱਗੇ ਆਹ ਸਾਰਾ ਆ ਗਿਆ ਕੱਪੜੇ ਵਾਲਾ। ਤੇ ਇੱਧਰ ਆ ਗਏ ਮੇਰੇ ਖਿਆਲ 'ਚ ਇਹ ਕੋਈ ਟੈਸਟ ਵਾਲੀਆਂ ਮਸ਼ੀਨਸ ਵਗੈਰਾ ਨੇ।
ਬਾਈ ਜੇ ਫਿਲਟਰ ਹੈ ਜੀ, ਫਿਲਟਰ ਫਿਲਟਰ ਤੇ ਆ ਗਿਆ ਫਿਲਟਰ।
ये फिल्टर
ਤੇ ਕੀ ਪ੍ਰਾਈਸ ਆ ਬਾਈ ਇਹਦਾ?
ये 15-16 हज़ार रेंज के बीच है।
ਅੱਛਾ, ਠੀਕ ਹੈ ਜੀ।
ये अल्कलाइन मशीन है, ये प्राइस इसके 3 लाख।
इसका क्या काम होता है जी?
ये सर हाइड्रोलाइज मशीन है, जो हमें बॉडी को पीएच लेवल वगैरह मेंटेन रखता है सर।
Okay okay
ये सारा सैंपल इनका पानी है। ये सर फ्री ऑफ कॉस्ट demo है, डेमो ये पीने के लिए है।
जे ओके ओके, जे पीने के लिए है, मतलब पीने के लिए। Okay okay. 3 lakh ਦੀ ਹੈ ਬਾਈ ਇਹ?
जी सर, ये 3 लाख।
3 ਲੱਖ ਕੀ ਹੈ? 3 ਲੱਖ ਕੀ ਹੈ। 3 ਲੱਖ ਦੀ ਮਸ਼ੀਨ ਆ ਬਾਈ, ਦੇਖ ਲਓ।
ये छत के साथ लग जाता है। अपने बाथरूम में आपने देखा होगा वाइट वाइट जो छोरा जम रहा है, स्किलिंग जम रही है, वो चीज़ नहीं आता इसके बाद।
ਠੀਕ।
इसके बाद फिर हमारा एक फैन फिल्टर आ जाता है, पानी में जितने भी डस्ट वगैरह आ रहा है, मिट्टी वगैरह जो भी है, वो क्लीन हो जाती है।
ਇਹ ਵੀ ਬਾਥਰੂਮ ਹੀ ਲੱਗੂਗਾ।
ये भी बाथरूम है, टंकी के पास दोनों मशीन डिवाइस लग जाती है हमारा।
ਪਾਣੀ ਕਲੀਨ ਕਰ ਦਿਆ।
ਆ ਬਾਈ ਕਹਿੰਦਾ ਟੈਂਕੀ ਦੇ ਕੋਲ ਲੱਗੂ ਮਸ਼ੀਨ ਇਹ।
पानी क्लीन हो गया सर, स्किलिंग भी नहीं आएगी फिर
ਇਹਦਾ ਪ੍ਰਾਈਸ ਕੀ ਆ ਬਾਈ?
ये सर हमारा इसमें काफ़ी स्टार्ट हो जाता है, 50,000 से लेकर 1.5 लाख तक मशीन स्टार्ट हो जाती है।
ਠੀਕ ਹੈ ਜੀ,
मॉडल आते हैं, 3-4 मॉडल है इसमें।
ਓਕੇ। ਦੇਖੋ ਵੀ ਕਿੰਨੀਆਂ ਮਹਿੰਗੀਆਂ ਮਹਿੰਗੀਆਂ ਮਸ਼ੀਨਾਂ ਨੇ ਇੱਥੇ। ਤੇ ਆਹ ਪਹਿਲਾਂ ਆਪਾਂ ਦਿਖਾਇਆ ਹੀ ਆ ਸਾਰਾ, ਇਹ ਕੱਪੜੇ ਵਾਲਾ ਆ ਗਿਆ, ਚਿੱਟਾ ਕੱਪੜਾ ਸਾਰਾ ਉਰੇ। ਆਹ ਆ ਗਏ ਟੇਬਲ ਵਗੈਰਾ, ਇਹ ਵੀ ਸਾਰਾ ਡੈਕੋਰੇਸ਼ਨ ਵਾਲਾ ਸਮਾਨ ਆ। ਆ ਵੀ ਸਾਰਾ ਘਰਾਂ ਦੀ ਡੈਕੋਰੇਸ਼ਨ ਵਾਲਾ। ਬਾਕੀ ਯਾਰ ਰਸੋਈ 'ਚ ਵਰਤਣ ਵਾਲਾ ਸਾਰਾ ਸਮਾਨ ਆ ਗਿਆ।
यस सर, किचन के लिए देख लीजिए सर, पनीर टिक्का वगैरह बनाने के लिए सोहेल साहब।
ਪਿਆਜ਼ ਕੱਟਣ ਨੂੰ ਆ ਬਾਈ ਇਹ, ਪਿਆਜ਼ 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 ਕੱਟਣੇ ਕੇ ਲਈ ਹੈ ਬਾਈ?
ये 790 का है,
ਬਾਈ ਨਹੀਂ ਨਹੀਂ, ਪਿਆਜ਼ ਕੱਟਣੇ ਕੇ ਲਈ ਜੀ।
790 का सर। प्याज चॉप करना।
ਅੱਛਾ ਅੱਛਾ। ਆਹ ਮਸ਼ੀਨ ਨਾਲ ਐਵੇਂ ਹੋ ਜਾਂਦੇ ਨੇ, ਚੂਰਾ ਹੋ ਜਾਂਦਾ ਕਹਿੰਦੇ ਪਿਆਜ਼ਾਂ ਦਾ। 790 ਦੀ ਮਸ਼ੀਨ। ਬਾਕੀ ਹੋਰ ਸਾਰਾ ਸਮਾਨ ਰਸੋਈ 'ਚ ਵਰਤਣ ਵਾਲਾ ਇਹਨਾਂ ਲਵੇ। ਆ ਜਿਹੜਾ ਉੱਪਰ ਡਿਸਪਲੇ ਕੀਤਾ ਹੋਇਆ ਨਾ। ਆ ਇੱਧਰ ਫੇਰ ਕੱਪੜੇ ਵਾਲੀ ਆ ਗਈ ਸ਼ਾਪ।
Steam iron sir multipurpose पहले लेकिन सर
ਇਹ ਕੀ ਆ ਬਾਈ?
आयरन है सर, स्टीम आयरन एक ऐसा आयरन है जिससे कोई भी आपका फैब्रिक आप इजीली आयरन कर सकते हैं सिंगल टेम्परेचर पर।
ਅੱਛਾ, ਆਇਰਨ ਹੈ। ਦੇਖੋ ਵੀ ਪ੍ਰੈਸ ਨਵੇਂ ਤਰੀਕੇ ਦੀ। ਕੀ ਪ੍ਰਾਈਸ ਆ ਬਾਈ ਇਹਦਾ?
सर प्राइस इसका वैसे MRP price 3000 है, लेकिन यहाँ पर स्पेशल प्राइस दे रहे हैं आपको 1999, 2000।
1999। Okay okay. कौन सी कंपनी का है ये?
इसमें स्टीम लेने के लिए ये अकीरा ब्रांड का है, सिंगापुर का ब्रांड है। ये अकीरा ब्रांड ऑफ सिंगापुर।
ਓਕੇ ਬਾਈ,
हमारा all over India service centre रहता है। यहाँ पर आपका ऑफिस है घंटाघर में।
ਠੀਕ ਹੈ ਜੀ। ਆਹ ਆ ਗਈਆਂ ਬੱਚੇ ਵਾਲੀਆਂ ਗੇਮਸ ਵਗੈਰਾ, ਇਹ ਬੱਚਿਆਂ ਵਾਸਤੇ ਹੁੰਦੀਆਂ ਨੇ, ਜਿਵੇਂ ਐਂ ਅਲੱਗ-ਅਲੱਗ ਹੁੰਦੀਆਂ ਨੇ ਇਹ, ਤੇ ਫਿਰ ਬੱਚੇ ਇਹਨੂੰ ਜੋੜਦੇ ਨੇ।
700 after 500 का
ਆਹ ਵੀ ਸਾਰਾ ਡੈਕੋਰੇਸ਼ਨ ਵਾਲਾ ਸਮਾਨ ਆ, ਲੈਂਪ ਵਗੈਰਾ ਘਰੇ ਰੱਖਣ ਵਾਲੇ। ਆਹ ਵੀ ਸਾਰਾ ਡੈਕੋਰੇਸ਼ਨ ਵਾਲਾ, ਘਰਾਂ ਦੇ ਵਿੱਚ ਰੱਖਣ ਵਾਲਾ ਸਮਾਨ। ਆਹ ਵੀ ਸਾਰਾ ਸਿਸਟਮ ਆ ਕੰਧਾਂ ਤੇ ਲਾਉਣ ਵਾਲਾ। ਆ ਗਈਆਂ ਮੂਰਤੀਆਂ। ਬਾਈ ਇਹ ਕਿਸ ਚੀਜ਼ का बना हुआ है?
पीतल।
पित्तल का ही?
हाँ पीतल।
ठीक है जी। इसका क्या प्राइस है? 4500।
हाँ।
ठीक है जी। मैक्सिमम कितने तक है आपके पास?
मैक्सिमम मेरे पास 3,70,000 का वो बालाजी है।
वो जो ਦਿਖਾਇਓ ਆਇਓ। ਪਿੱਤਲ ਦੀਆਂ ਨੇ ਇਹ ਸਾਰੀਆਂ ਜਿਹੜੀਆਂ ਮੂਰਤੀਆਂ ਨੇ, ਤੇ ਜਿਹੜੀ ਸਭ ਤੋਂ ਇੱਥੇ ਮਹਿੰਗੀ ਆ ਬਾਈ ਉਹ ਦਿਖਾਊ ਹੁਣ ਆਪਾਂ ਨੂੰ, ਜਿਹਦਾ ਸਭ ਤੋਂ ਜ਼ਿਆਦਾ ਪ੍ਰਾਈਸ ਆ। ਜੇ ਹੈ ਜੀ, ਜੇ ਵਾਲੀ 3,70,000 ਆ, ਇਹਦਾ 3,70,000 ਪ੍ਰਾਈਸ ਆ। ਇਹ ਤੁਸੀਂ ਜਿਹੜੀ ਮੂਰਤੀ ਦੇਖ ਰਹੇ ਹੋ 3,70,000। ਬਾਕੀ ਹੋਰ ਬਹੁਤ ਸਾਰੀਆਂ ਨੇ।
ਇੱਧਰ ਆਹ ਸਾਰਾ ਬਿਜਲੀ ਵਾਲਾ ਆ ਗਿਆ ਸਮਾਨ, ਸੋਲਰ ਵਾਲਾ ਤੇ ਗੀਜ਼ਰ ਵਗੈਰਾ, ਏਸੀ ਵਗੈਰਾ, ਉਹ ਸਾਰਾ ਸਮਾਨ ਹੈ ਇਹ। ਤੇ ਅੱਗੇ ਆਹ ਆ ਗਏ ਜਿਹੜੇ ਆਪਣੇ ਕਮਰਿਆਂ ਦੇ ਵਿੱਚ ਰੱਖਣ ਵਾਲੇ ਹੁੰਦੇ ਨੇ ਆਰਟੀਫਿਸ਼ਲ ਗਮਲੇ। ਆਹ ਫੁੱਲ ਜਿਹੜੇ ਆਰਟੀਫਿਸ਼ਲ ਨੇ ਤੇ ਇਹਨਾਂ ਨੂੰ ਰੱਖਣ ਵਾਸਤੇ। ਇਹ ਵੀ ਸਾਰਾ ਘਰੇ ਡੈਕੋਰੇਸ਼ਨ ਵਾਲਾ ਸਮਾਨ ਆ। ਆ ਗਈ ਸ਼ੀਸ਼ਿਆਂ ਵਾਸਤੇ ਸ਼ੀਲਡ।
सेव करना, सेव कर लो, फिर रह जाता कि
ਆਹ ਸਾਰਾ ਕੱਪ ਬੋਰਡ ਅਲਮਾਰੀਆਂ ਵਾਲਾ ਉਹ ਸਾਰਾ ਸਿਸਟਮ ਆ। ਆਹ ਗਮਲਿਆਂ ਵਾਲੇ ਸਟੈਂਡ ਵਗੈਰਾ ਨੇ।
ਆਪਾਂ ਲੈ ਕੇ ਨਹੀਂ ਆਏ। ਹਾਂਜੀ ਸਰ।
ਆਹ ਆ ਗਏ ਗੈਸ ਗ੍ਰਿਲ। ਬਾਕੀ ਆ ਵੀ ਆ ਗਮਲੇ, ਡਿਫਰੈਂਟ ਡਿਫਰੈਂਟ ਤਰੀਕੇ ਦੇ ਗਮਲੇ ਨੇ, ਉਹਨਾਂ ਨੂੰ ਰੱਖਣ ਵਾਸਤੇ ਸਟੈਂਡ। ਆਹ ਸਾਰਾ ਗਮਲਾ, ਇਹਦੇ 'ਚ ਮਿੱਟੀ ਪਾ ਕੇ ਬੂਟੇ ਵਗੈਰਾ ਲਾਉਣ ਨੂੰ ਉਹ ਸਾਰਾ ਸਿਸਟਮ ਆ। ਗਏ ਮੈਟ ਕਮਰਿਆਂ ਦੇ ਮੂਹਰੇ ਰੱਖਣ ਵਾਲੇ। ਇੱਧਰ ਵੀ ਵੱਡੇ ਵੱਡੇ ਮੈਟ ਨੇ। ਆ ਪੁੱਛਦੇ ਆ ਬਾਈ।
ये सब 300 का पैकेट आता है, 100 ग्राम।
क्या क्या है भाई ये?
इसमें हाफ केजी लेते 13।
कपूर बर्नर है सब, कपूर जलाने के लिए, धूप के लिए, एरोमा के लिए।
अच्छा, ਧੂਫ ਕੇ ਲਈ। ਇਹ ਸਾਰੇ ਧੂਫ ਵਾਸਤੇ ਨੇ, ਧੂਫ ਲਾਉਣ ਵਾਸਤੇ। ਤੇ ਇੱਧਰ ਫੇਰ ਆ ਮੈਟ ਵਗੈਰਾ ਆ ਗਏ। ਵੱਡੇ ਵੱਡੇ ਮੈਟ ਕਮਰਿਆਂ 'ਚ ਵਿਛਾਉਣ ਵਾਲੇ। ਤੇ ਆਹ ਆ ਗਏ ਬਣੇ ਹੋਏ ਸ਼ੇਰ। ਬਾਕੀ ਉਹ ਜਿਵੇਂ ਫਫਾਰੇ ਲੱਗੇ ਹੁੰਦੇ ਨੇ ਨਾ ਜਿਵੇਂ ਪਾਰਕਾਂ ਦੇ ਵਿੱਚ, ਉਹ ਸਾਰਾ ਹਿਸਾਬ ਕਿਤਾਬ ਆ। ਹੁਣ ਅੱਗੇ ਚੱਲਦੇ ਹਾਂ, ਅੱਗੇ ਵਾਲੀਆਂ ਦੇਖਦੇ ਹਾਂ ਸਟਾਲਾਂ। ਆ ਵੀ ਆ ਗਿਆ ਡੈਕੋਰੇਸ਼ਨ ਵਾਲਾ, ਵਾਲ ਡੈਕੋਰੇਸ਼ਨ ਵਾਲਾ ਸਾਰਾ। ਆ ਵੀ ਬਹੁਤ ਖੂਬਸੂਰਤ ਆ, ਕੰਧਾਂ ਤੇ ਲਾਉਣ ਵਾਲਾ ਸਾਰਾ, ਕੰਧਾਂ ਨੂੰ ਡੈਕੋਰੇਸ਼ਨ ਕਰਨ ਵਾਲਾ।
क्या क्या है आपके पास जी?
बहुत कुछ है, देखो।
<laughs> ਠੀਕ ਹੈ, ਠੀਕ ਹੈ।
इतने सारे आइटम्स हैं कि आपको पूरे स्टॉक में नहीं मिलेंगे।
ਜੇ ਹੈਂਡਮੇਡ ਸਾਰੇ?
सब है।
ਹੈਂਡਮੇਡ, ਠੀਕ ਹੈ ਜੀ। ਇਹ ਵੀ ਸਾਰੇ ਹੈਂਡਮੇਡ ਨੇ, ਜਿਵੇਂ ਆਹ ਸ਼ੀਸ਼ੇ ਦੇਖ ਸਕਦੇ ਹੋ ਤੁਸੀਂ। ਬਾਕੀ ਹੋਰ ਸਾਰਾ ਡੈਕੋਰੇਸ਼ਨ ਦਾ ਸਮਾਨ। ਓਕੇ ਜੀ, thank you ਜੀ। ਆਹ ਵੀ ਸਾਰਾ ਡੈਕੋਰੇਸ਼ਨ ਵਾਲਾ ਆ ਗਿਆ, ਪਰਦੇ ਵਗੈਰਾ ਨੇ ਘਰਾਂ ਦੇ। ਇੱਥੇ ਸਾਹਮਣੇ ਇਹਨਾਂ ਨੇ ਡਿਸਪਲੇ ਵੀ ਕੀਤੇ ਹੋਏ ਨੇ। ਆਹ ਬਾਈ ਉਹਨਾਂ ਦੀ ਇੱਥੇ ਪਰਫਿਊਮ ਵਾਲੀ ਸਟਾਲ ਆ ਤੇ ਬਾਈ ਉਹਨਾਂ ਤੋਂ ਪੁੱਛਦੇ ਆ। ਤੇ ਹਾਂਜੀ ਬਾਈ, ਸਾਰੇ ਪਰਫਿਊਮ ਆਪਣੇ ਦੁਬਈ ਵਾਲੇ ਨੇ?
ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਭਾਜੀ, ਇਹ ਸਾਡੇ ਕੋਲ ਸਾਰੇ ਦੁਬਈ ਦੇ ਪਰਫਿਊਮਸ ਨੇ। ਲੋਕੀ ਦੁਬਈ ਜਾਂਦੇ ਸੀ, ਅਸੀਂ ਦੁਬਈ ਹੀ ਇੱਥੇ ਲੈ ਆਏ। ਹੁਣ ਅਸੀਂ ਇੱਥੇ ਖੁਸ਼ਬੂ ਵੰਡਣ ਆਏ ਹਾਂ ਤੇ ਖੁਸ਼ਬੂ ਤੁਸੀਂ ਲੈ ਕੇ ਚੱਲੋ।
ਠੀਕ ਹੈ ਜੀ।
ਸਾਡਾ ਇਹੀ ਹੈ ਕਿ ਸੰਦੇਸ਼ਾ ਸਾਰਿਆਂ ਨੂੰ ਕਿ ਅਸੀਂ ਨਸ਼ਿਆਂ ਤੋਂ ਰਹਿਤ ਹੋਈਏ ਤੇ ਚੰਗੇ ਪਾਸੇ ਲੱਗੀਏ, ਮਿਹਨਤ ਕਰੀਏ, ਸਿਹਤ ਵੱਲ ਵੀ ਖਿਆਲ ਰੱਖੀਏ ਤੇ ਨਾਲ ਸੋਹਣੇ ਸੋਹਣੇ ਪਰਫਿਊਮਸ ਖੁਸ਼ਬੂ ਲੈ ਕੇ ਚੱਲੀਏ ਤੇ ਖੁਸ਼ਬੂ ਵੰਡਦੇ ਚੱਲੀਏ।
ਹਾਂਜੀ। ਠੀਕ ਹੈ ਜੀ।
ਤੇ ਜਿਹੜੀ ਸਾਡੀ ਸਾਰੇ ਤੋਂ ਸਟਾਰਟਿੰਗ ਰੇਂਜ ਹੈ, ਉਹ 1450 ਰੁਪਏ ਤੋਂ ਹੈ।
ਠੀਕ ਹੈ ਜੀ।
ਦੁਬਈ ਦੀਆਂ।
ਹਾਂਜੀ।
1450, 1600, 1800, 2000 ਰੇਂਜ ਉਨੀ ਕੀ ਰੱਖੀ ਹੈ ਜਿਹੜੀ ਸਾਰਿਆਂ ਲਈ ਪਾਕਟ ਫਰੈਂਡਲੀ ਹੈ।
ਹਾਂਜੀ।
ਮਹਿੰਗੇ ਪਰਫਿਊਮਸ ਵੀ ਹੈ ਨੇ ਸਾਡੇ ਕੋਲ, ਲੇਕਿਨ ਅਸੀਂ ਉਹੀ ਰੱਖਣਾ ਪਸੰਦ ਕਰਦੇ ਹਾਂ ਕਿ ਜਿਹੜੇ ਪਾਕਟ ਫਰੈਂਡਲੀ, ਅਪਰੋਚੇਬਲ ਰਹੇ ਸਾਰਿਆਂ ਨੂੰ।
ਹਾਂਜੀ।
ਔਰ ਸਾਡੇ ਕੋਲ ਊਦ ਦੀ ਵੈਰਾਈਟੀ ਦੇ ਵਿੱਚ ਜੇ ਦੇਖਿਆ ਜਾਏ ਤਾਂ ਆਲਮੋਸਟ ਸਾਡੇ ਕੋਲ 20 ਤਰ੍ਹਾਂ ਦੇ ਊਦ ਨੇ। ਫਿਰ ਸਾਡੇ ਕੋਲ ਦੁਬਈ ਦੇ ਹੀ ਡੀਓਜ਼ ਵੀ ਨੇ, ਪਰਫਿਊਮਸ ਵੀ ਨੇ, ਇਤਰ ਵੀ ਨੇ, ਰੋਲ-ਔਨਸ ਵੀ ਨੇ, ਬਹੁਤ ਸਾਰੀ ਵੈਰਾਈਟੀ ਹੈ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਰਿਕੁਐਸਟ ਕਰਦੇ ਹਾਂ ਕਿ ਤੁਸੀਂ ਆਓ, ਇੱਕ ਵਾਰ ਸਟੋਰ ਤੇ ਵੀ ਵਿਜ਼ਿਟ ਕਰੋ ਤੇ ਆਪਣੀ ਮਨਪਸੰਦ ਜਿਹੜੇ ਤੁਹਾਨੂੰ ਪਰਫਿਊਮ ਪਸੰਦ ਨੇ, ਉਹ ਤੁਸੀਂ ਇੱਕ ਵਾਰ ਟਰਾਈ ਕਰੋ ਤੇ ਲੈ ਕੇ ਜਾਓ।
ਬਾਈ ਆਪਣਾ ਸਟੋਰ ਵੀ ਹੈਗਾ ਵੈਸੇ ਉਦਾਂ ਜਿਵੇਂ?
ਸਾਡਾ ਇੱਕ ਸਟੋਰ ਓਪਨ ਹੋ ਰਿਹਾ ਦੋਰਾਹੇ ਦੇ ਵਿੱਚ।
ਠੀਕ ਹੈ ਜੀ।
14 ਤਰੀਕ ਨੂੰ ਸਾਡੀ ਓਪਨਿੰਗ ਹੈ।
ਠੀਕ ਹੈ ਜੀ।
NRI, ਇਸੇ ਮਹੀਨੇ 14 ਫਰਵਰੀ ਨੂੰ ਸਾਡੀ ਓਪਨਿੰਗ ਹੈ। 14 ਫਰਵਰੀ, NRI colony, Doraha.
ਓਪਨਿੰਗ ਹੈ। ਠੀਕ ਹੈ ਜੀ। ਤੇ ਇੱਧਰ ਵੀ ਸਾਰਾ ਇਹ ਹੋਮ ਡੈਕੋਰੇਸ਼ਨ ਵਾਲਾ ਆ, ਸਾਰੀਆਂ ਮੂਰਤੀਆਂ, ਸ਼ੇਰ ਬਣਾਏ ਹੋਏ ਨੇ। ਆ ਵੀ ਸਾਰਾ ਘਰ 'ਚ ਵਰਤਣ ਵਾਲਾ ਸਮਾਨ, ਕੁਰਸੀਆਂ ਵਗੈਰਾ।
ਆ ਜਿਵੇਂ ਫਿਲਮਾਂ 'ਚ ਹੁੰਦੀਆਂ ਨੇ ਕੁਰਸੀਆਂ ਰਾਜੇ ਵਾਲੀਆਂ, ਵੱਡੀਆਂ ਵੱਡੀਆਂ। ਸੋਫੇ ਨੇ ਸਾਰੇ ਇਹ। ਆ ਸਾਹਮਣੇ ਚੇਅਰ ਵਾਲਾ, ਕੁਰਸੀਆਂ ਵਗੈਰਾ ਜਿਹੜੀਆਂ ਆਫਿਸ 'ਚ ਕੁਰਸੀਆਂ ਵਰਤੀਆਂ ਜਾਂਦੀਆਂ ਨੇ, ਉਹਦੀ ਸਾਰੀ ਇਹ ਸਟਾਲ ਆ। ਬਾਕੀ ਸੋਫੇ ਵਗੈਰਾ ਅਲੱਗ-ਅਲੱਗ ਤਰੀਕੇ ਦੀਆਂ ਇਹਨਾਂ ਦੇ ਕੁਰਸੀਆਂ ਨੇ ਇੱਥੇ, ਦੇਖ ਸਕਦੇ ਹੋ ਜਿਵੇਂ। ਆਹ ਜਿਹੜੀਆਂ ਹੁਣ ਸੁੱਚਾਂ ਤੁਸੀਂ ਇਸ ਸਮੇਂ ਦੇਖ ਰਹੇ ਹੋ, ਡਿਜੀਟਲ ਸੁੱਚਾਂ ਨੇ, ਇਹ ਸਾਰੀਆਂ ਟੱਚ ਨੇ ਤੇ ਇੱਥੋਂ ਸਾਰੀਆਂ ਇਹ ਟੱਚ ਕਰਕੇ ਹੀ ਚੱਲਦੀਆਂ ਨੇ। 14-15 ਹਜ਼ਾਰ ਤੋਂ ਸ਼ੁਰੂ ਹੋ ਕੇ ਇਹ 30-35 ਹਜ਼ਾਰ ਤੱਕ ਨੇ, ਸਾਰੀਆਂ ਡਿਜੀਟਲ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ, ਦੇਖ ਰਹੇ ਹੋ ਤੁਸੀਂ। ਆ ਬਾਈ ਚਲਾ ਕੇ ਵੀ ਦਿਖਾ ਰਿਹਾ। ਆ ਦੇਖੋ, ਬਾਈ ਨੇ ਟੱਚ ਕੀਤਾ ਤੇ ਲਾਈਟ ਚੱਲ ਪਈ। ਬੰਦ ਕਰਿਓ ਬਾਈ। ਹੁਣ ਲਾਈਟ ਬੰਦ ਹੋ ਗਈ। ਸਾਰੀਆਂ ਟੱਚ ਨੇ।
ये आपकी लाइट्स में काफ़ी सारे ऑप्शन हैं, विथ मैग्नेटिक भी ऑप्शन है।
ਆ ਵੀ ਜਿਵੇਂ ਆ ਪਲੱਗ ਨੇ ਸਾਰੇ, ਸਾਰੇ ਇਹ ਡਿਜੀਟਲ ਨੇ, ਆ ਟੱਚ ਨੇ, ਇੱਥੋਂ ਕੰਟਰੋਲ ਹੁੰਦਾ ਸਾਰਾ ਇਹਨਾਂ ਦਾ। ਸਕਰੀਨਾਂ ਲੱਗੀਆਂ ਹੋਈਆਂ ਨੇ ਉਸੇ ਤਰ੍ਹਾਂ ਆ ਵੀ। ਹੁਣ ਪਹੁੰਚੇ ਆਪਾਂ JD creations. ਆ ਵੀ ਕਾਫੀ ਸੋਹਣਾ ਮਾਹੌਲ ਹੈ ਤੇ ਇਹ ਬਿਲਡਰ ਹੋਣਗੇ ਸਾਰਾ, ਇਹਨਾਂ ਨੇ ਤਿਆਰ ਕਰਕੇ ਦਿਖਾਇਆ ਗਿਆ। ਆਪਦਾ ਵਰਕ ਵੀ ਅਸੀਂ ਇਸ ਤਰ੍ਹਾਂ ਰੈਡੀ ਕਰਦੇ ਹਾਂ ਸਾਰਾ, ਜਿਵੇਂ ਇੱਕ ਘਰ ਹੁੰਦਾ ਨਾ ਉਸ ਤਰ੍ਹਾਂ ਬਣਾਇਆ ਹੋਇਆ, ਵਿੱਚੋਂ ਬਹੁਤ ਸੋਹਣਾ ਤਿਆਰ ਕੀਤਾ ਗਿਆ, ਦੇਖ ਸਕਦੇ ਹੋ ਤੁਸੀਂ ਜਿਵੇਂ। ਬਾਕੀ ਆਹ ਸਾਰਾ ਬਾਹਰੋਂ ਹੈ, ਇਸ ਤਰ੍ਹਾਂ ਘਰੇ ਬਣਾਇਆ ਹੋਇਆ ਐਨ ਪੂਰਾ, ਪੂਰੇ ਦਾ ਪੂਰਾ। ਇਹ ਮੇਰੇ ਖਿਆਲ 'ਚ ਲੱਕੜ ਦਾ, ਪਲਾਈ ਦਾ ਬਣਾਇਆ ਹੋਇਆ ਹੋਊ, ਪਲਾਈ ਦਾ ਬਣਾਇਆ ਹੋਇਆ ਸਾਰਾ ਇਹ। ਬਾਕੀ ਉਸੇ ਤਰ੍ਹਾਂ ਇੱਧਰ ਵੀ, ਇਹ ਵੀ ਸਾਰਾ ਡੈਕੋਰੇਸ਼ਨ ਵਾਲਾ ਹੈ। ਇਹ ਫਿਰ ਇੱਥੇ ਸੈਂਪਲ ਦਿਖਾ ਦਿੰਦੇ ਹੁੰਦੇ ਨੇ ਤਿਆਰ ਕਰਕੇ ਵੀ ਅਸੀਂ ਇਸ ਤਰ੍ਹਾਂ ਦਾ ਤਿਆਰ ਕਰ ਸਕਦੇ ਹਾਂ। ਬਾਕੀ ਜਿਹੋ ਜਿਹਾ ਕਰਾਉਣਾ ਹੁੰਦਾ ਉਹ ਤਾਂ ਆਪਣੇ ਹੱਥ ਹੁੰਦਾ। ਆਹ ਵੀ ਬਹੁਤ ਸੋਹਣਾ ਬਣਿਆ ਹੋਇਆ।
ਤੇ ਇੱਧਰ ਵੀ। ਹਾਂਜੀ, ਵਧੀਆ।
ਕਿਵੇਂ ਆ?
ਕਿੰਨੇ ਘੰਟੇ ਹੋ ਗਏ ਆਪਾਂ ਨੂੰ ਘੁੰਮਦੇ ਨੂੰ?
ਬਹੁਤ ਟਾਈਮ ਹੋ ਗਿਆ।
ਸਵੇਰ ਦੇ ਆਏ ਹੋਏ ਆ। ਆਪਾਂ ਪਹੁੰਚ ਗਏ ਸੀ ਮੇਰੇ ਖਿਆਲ ਚ 10 ਵਜੇ, 10 10:30 ਪਹੁੰਚ ਗਏ ਸੀ।
ਹਾਂ,
ਹੁਣ ਟਾਈਮ ਕਿੰਨਾ ਹੋ ਗਿਆ?
ਟਾਈਮ ਹੋ ਗਿਆ, 4 ਵੱਜ ਗਏ।
4 ਵੱਜ ਗਏ। ਕਾਫੀ ਵੱਡਾ ਇਹ ਜਿਹੜਾ ਐਗਜੀਬਿਸ਼ਨ ਮੇਲਾ ਲੱਗਿਆ ਹੋਇਆ ਆ ਵੀ ਸਾਰਾ, ਜਿਵੇਂ ਗੇਟ ਵਗੈਰਾ ਆ ਗਏ, ਡਿਜ਼ਾਈਨ ਵਾਲਾ ਸਾਰਾ ਸਿਸਟਮ ਆ ਗਿਆ। ਉਸੇ ਤਰ੍ਹਾਂ ਇੱਧਰ ਸੋਫੇ ਵਗੈਰਾ, ਟੇਬਲਸ ਵਗੈਰਾ। ਬਾਕੀ ਆ ਵੀ ਸਾਰਾ ਆਰਟ ਐਂਡ ਕਰਾਫਟ ਡੈਕੋਰੇਸ਼ਨ ਵਾਲਾ ਸਮਾਨ ਬਹੁਤ ਸੋਹਣਾ ਇਹ ਵੀ। ਤੇ ਉਸੇ ਤਰ੍ਹਾਂ ਇੱਧਰ ਵੀ Design Square furniture and interior, ਇਹ ਵੀ ਕਾਫੀ ਸੋਹਣਾ ਤਰੀਕੇ ਨਾਲ ਤਿਆਰ ਕੀਤਾ ਗਿਆ। ਇਹ ਸਾਰਾ ਘਰਾਂ ਦੇ ਅੰਦਰਲਾ ਇੰਟੀਰੀਅਰ ਤਿਆਰ ਕਰਦੇ ਨੇ। ਬਾਕੀ ਆ ਇਸ ਤਰ੍ਹਾਂ ਸੈਂਪਲਸ ਦਿਖਾਏ ਹੋਏ ਨੇ। ਆਪਾਂ ਸਾਰਾ ਬਾਹਰ ਤੋਂ ਦਿਖਾਇਆ ਸੀਗਾ, ਇਹ ਸਾਰਾ ਇੰਟੀਰੀਅਰ ਦਾ ਤੇ ਫਰਨੀਚਰ ਦਾ ਸਾਰਾ ਇਹਨਾਂ ਦਾ ਕੰਮ ਆ ਤੇ ਅੰਦਰੋਂ ਬਹੁਤ ਸੋਹਣਾ ਬਣਿਆ ਹੋਇਆ ਆ। ਸਾਰਾ ਡਾਈਨਿੰਗ ਏਰੀਆ ਆ ਗਿਆ। ਬਾਕੀ ਆ ਸਾਰਾ ਗੈਸਟ ਰੂਮ, ਆ ਸਾਰੀ ਬੈੱਡਰੂਮ ਦੀ ਲੋਕੇਸ਼ਨ ਆ ਗਈ।
ਕਹਿੰਦਾ ਸ਼ਾਰਟ ਬੱਬੂ ਦੇ ਦੋ ਭੇਜ ਦੇ। ਕਹਿੰਦਾ ਸਾਨੂੰ ਐ ਲੱਗਦਾ ਲਾਉਣਾ ਮੁਸ਼ਕਿਲ। 625 ਦਾ ਨੰਬਰ ਕਰ ਲੈਣਾ ਮੰਮੀ ਨੂੰ ਕਹਿ ਦੇ ਚੱਲ ਚੈੱਕ ਕਰ ਲੈ।
ਅੱਗੇ ਵੀ ਆ ਸਾਰਾ ਡੈਕੋਰੇਸ਼ਨ ਵਾਲਾ ਆ ਗਿਆ। ਆ ਸਾਰਾ ਆਰਟੀਫਿਸ਼ਲ ਫੁੱਲ ਨੇ ਘਰਾਂ ਦੀ ਡੈਕੋਰੇਸ਼ਨ ਵਾਸਤੇ। ਆ ਨਾਮ ਹੈ ਇਹਨਾਂ ਦੀ ਸਟਾਲ ਦਾ, ਗੁਰੂ ਨਾਨਕ ਡੈਕੋਰ। ਆਪਾਂ ਐਗਜੀਬਿਸ਼ਨ ਦੇਖ ਕੇ ਆ ਗਏ। ਹਾਲ ਨੰਬਰ 3 ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿਖਾਇਆ ਤੇ ਤਿੰਨ ਪਾਰਟ ਆਪਾਂ ਇਸ ਵੀਡੀਓ ਦੇ ਪਾਏ ਸੀਗੇ। ਜਿਹਨੇ ਪਹਿਲੇ ਦੋ ਪਾਰਟ ਨਹੀਂ ਦੇਖੇ, ਉਹ ਜਾ ਕੇ ਦੇਖ ਲਓ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਨੇ। ਬਾਕੀ ਇਸ ਵੀਡੀਓ ਨੂੰ ਐਂਡ ਕਰਦੇ ਹਾਂ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।